ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦਾ ਹਾਲੇ ਰਸਮੀ ਤੌਰ ਤੇ ਕੋਈ ਵੀ ਐਲਾਨ ਨਹੀਂ ਹੋਇਆ ਚੋਣ ਕਮਿਸ਼ਨ ਦੇ ਵੱਲੋਂ, ਫਿਰ ਵੀ ਸਾਰੀਆਂ ਸਿਆਸੀ ਪਾਰਟੀਆਂ ਆਪੋ ਆਪਣੇ ਉਮੀਦਵਾਰਾਂ ਨੂੰ ਲੈ ਕੇ ਮੰਥਨ ਕਰਨ ਲੱਗੀਆਂ ਹੋਈਆਂ ਨੇ। ਹਲਕਾ ਡੇਰਾ ਬਾਬਾ ਨਾਨਕ, ਚੱਬੇਵਾਲ, ਬਰਨਾਲਾ ਅਤੇ ਗਿੱਦੜਬਾਹਾ ਤੋਂ, ਯਾਨੀ ਕਿ ਇਹਨਾਂ ਚਾਰਾਂ ਹਲਕਿਆਂ ਤੋਂ ਜਿਮਨੀ ਚੋਣਾਂ ਦਾ ਬਿਗਲ ਵੱਜੇਗਾ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਅਕਤੂਬਰ ਦੇ ਪਹਿਲੇ ਹਫ਼ਤੇ। ਹੁਣ ਗੱਲ ਕਰਦੇ ਹਾਂ ਖਾਸ ਕਰਕੇ ਹਲਕਾ ਜਿਮਨੀ ਚੋਣ ਲਈ ਗਿੱਦੜਬਾਹਾ। ਗਿੱਦੜਬਾਹਾ ਹਲਕਾ ਜਿਮਨੀ ਚੋਣ ਲਈ ਹੌਟ ਸੀਟ ਬਣਿਆ ਹੋਇਆ ਹੈ, ਕਿਉਂਕਿ ਗਿੱਦੜਬਾਹਾ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਹੈ। ਭਾਵੇਂ ਪਿਛਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਡਿੰਪੀ ਢਿੱਲੋਂ ਸਿਰਫ ਥੋੜ੍ਹੇ ਜਿਹੇ ਫਰਕ ਦੇ ਨਾਲ ਰਾਜਾ ਵੜਿੰਗ ਦੇ ਕੋਲੋਂ ਹਾਰ ਗਏ ਸੀ, ਲਗਭਗ 1300 ਵੋਟਾਂ ਦੇ ਫਰਕ ਦੇ ਨਾਲ ਰਾਜਾ ਵੜਿੰਗ ਨੇ ਗੜ੍ਹ ਭੰਨਿਆ ਸੀ ਹਲਕਾ ਗਿੱਦੜਬਾਹਾ ਦਾ। ਨਹੀਂ ਤਾਂ ਗਿੱਦੜਬਾਹਾ ਤੇ ਹਮੇਸ਼ਾ ਹੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਉਸ ਕੁਰਸੀ ਉੱਤੇ ਕਾਬਜ ਹੁੰਦੀ ਆਈ ਹੈ। ਲੇਕਿਨ ਹੁਣ ਗੱਲ ਗਿੱਦੜਬਾਹਾ ਨੂੰ ਲੈ ਕੇ ਖਾਸ ਕਰ Congress ਪਾਰਟੀ ਉੱਤੇ ਹੁਣ ਜਿਹੜੇ ਨਵੇਂ ਉਮੀਦਵਾਰ ਦਾ ਨਾਮ ਆ ਰਿਹਾ ਹੈ, ਜਦੋਂ ਸੂਤਰਾਂ ਨੇ ਉਹਨਾਂ ਦੇ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਹਾਲੇ ਮੇਰਾ ਕੋਈ ਇਸ ਬਾਰੇ ਮੰਤਵ ਨਹੀਂ, ਲੇਕਿਨ ਜੇਕਰ Congress ਹਾਈ ਕਮਾਨ ਮੈਨੂੰ ਚੋਣ ਮੈਦਾਨ ਦੇ ਵਿੱਚ ਜਿਮਨੀ ਚੋਣਾਂ ਲਈ ਉਤਾਰਦੀ ਹੈ ਤਾਂ ਫਿਰ ਇਸ ਬਾਰੇ ਮੈਂ ਸੋਚਾਂਗਾ। It means ਕਿ ਮੈਂ ਚੋਣ ਲੜਾਂਗਾ ਜਿਮਨੀ ਚੋਣ, ਇਹ ਡਿਪੈਂਡ ਕਰਦਾ ਹੈ Congress ਦੀ ਹਾਈ ਕਮਾਨ ਤੇ, ਕਿਉਂਕਿ Congress ਪਾਰਟੀ ਵੱਲੋਂ ਕਲਸੀ, ਸੌਰੀ ਕੌਣੀ, ਨਰਿੰਦਰ ਕੌਣੀ ਅਤੇ ਅੰਮ੍ਰਿਤਾ ਵੜਿੰਗ। ਹੁਣ ਜਿਹੜਾ ਤੀਜਾ ਨਾਮ ਆ ਰਿਹਾ ਹੈ, ਉਹ ਆ ਰਿਹਾ ਹੈ ਮਰਹੂਮ ਗਾਇਕ Sidhu Moosewala ਦੇ ਪਿਤਾ Balkaur Singh ਦਾ। Balkaur Singh ਨੇ ਇਹ ਕਲੈਰੀਫਾਈ ਕਰ ਦਿੱਤਾ ਹੈ, ਹਾਲੇ ਉਹਨਾਂ ਨੇ ਕਿਹਾ ਕਿ ਮੇਰਾ ਕੋਈ ਮੰਤਵ ਨਹੀਂ ਹੈ ਜਿਮਨੀ ਚੋਣ ਲੜਨ ਦਾ ਹਲਕਾ ਗਿੱਦੜਬਾਹਾ ਤੋਂ, ਜਿਹੜਾ ਵੀ ਉਮੀਦਵਾਰ ਖੜੇਗਾ ਮੈਂ ਉਸ ਦੇ ਚੋਣ ਪ੍ਰਚਾਰ ਲਈ Congress ਪਾਰਟੀ ਵੱਲੋਂ ਆਵਾਂਗਾ। ਫਿਰ ਉਹਨੇ ਇਹ ਵੀ ਪੈਂਤਰਾ ਖੇਡ ਦਿੱਤਾ, ਜੇਕਰ Congress ਪਾਰਟੀ ਦੀ ਹਾਈ ਕਮਾਂਡ ਜਿਹੜੀ ਮੇਰੇ ਉੱਤੇ ਪੱਤਾ ਖੇਡਦੀ ਹੈ ਜਾਂ ਮੈਨੂੰ ਟਿਕਟ ਦਿੰਦੀ ਹੈ ਜਿਮਨੀ ਚੋਣ ਦੀ ਉਮੀਦਵਾਰ ਲਈ, ਤਾਂ ਇਹਦੇ ਵਿੱਚ ਕੋਈ ਸ਼ੰਕਾ ਨਹੀਂ, ਮੈਂ ਨਿਸ਼ੰਕ ਹੋ ਕੇ ਚੋਣ ਲੜਾਂਗਾ। It means ਕਿ ਕਿਸੇ ਨਾ ਕਿਸੇ ਪਾਸੋਂ ਮਰਹੂਮ ਗਾਇਕ Sidhu Moosewala ਦੇ ਪਿਤਾ ਨੂੰ ਭਿਣਕ ਲੱਗੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ Balkaur Singh ਜਿੱਥੇ ਵੀ ਮੀਟਿੰਗ ਹੁੰਦੀ ਹੈ ਇਹਨਾਂ ਚਾਰਾਂ ਹਲਕਿਆਂ ਦੇ ਵਿੱਚ, ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ, ਉਹ ਵੇਖੇ ਗਏ ਨੇ ਪਾਰਟੀ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ ਦੇ ਨਾਲ। ਇਸ ਲਈ Balkaur Singh Sidhu ਨੇ ਕਹਿ ਦਿੱਤਾ ਹੈ, ਜੇਕਰ ਮੈਨੂੰ ਟਿਕਟ ਦਿੰਦੀ ਹੈ Congress ਦੀ ਹਾਈ ਕਮਾਨ, ਉਸ ਉੱਤੇ ਮੰਥਨ ਕੀਤਾ ਜਾਵੇਗਾ। ਮੰਥਨ ਨਹੀਂ ਕੀਤਾ ਜਾਵੇਗਾ ਭਾਈ, Balkaur Singh ਹੁਣ ਜਿਮਨੀ ਚੋਣ ਲੜਨਗੇ Congress ਪਾਰਟੀ ਵੱਲੋਂ ਹਲਕਾ ਗਿੱਦੜਬਾਹਾ ਤੋਂ। ਲੱਗ ਰਿਹਾ ਹੈ ਸੂਤਰਾਂ ਦੇ ਹਵਾਲੇ ਤੋਂ ਕਿ 80% ਹਾਂ ਹੋ ਚੁੱਕੀ ਹੈ Balkaur Singh ਮਰਹੂਮ ਗਾਇਕ Sidhu Moosewala ਦੇ ਪਿਤਾ ਨੂੰ ਜਿਮਨੀ ਚੋਣ ਲੜਨ ਲਈ ਹਲਕਾ ਗਿੱਦੜਬਾਹਾ ਤੋਂ। ਸ਼੍ਰੋਮਣੀ ਅਕਾਲੀ ਦਲ ਵੀ ਆਵੇਗੀ, ਭਾਰਤੀ ਜਨਤਾ ਪਾਰਟੀ ਵੱਲੋਂ ਮਨਪ੍ਰੀਤ ਬਾਦਲ ਵੀ ਆਵੇਗਾ, ਆਮ ਆਦਮੀ ਪਾਰਟੀ ਵੱਲੋਂ ਡਿੰਪੀ ਢਿੱਲੋਂ ਵੀ ਆਵੇਗਾ, ਜਿਹੜੇ ਕੁਝ ਦਿਨ ਅੱਜ ਤੋਂ ਲਗਭਗ 20 ਦਿਨ ਪਹਿਲਾਂ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਪੱਲਾ ਫੜ ਲਿਆ ਸੀ Congress party the. It means ਕਿ ਸਾਰੀਆਂ ਹੀ ਪਾਰਟੀਆਂ ਦੇ ਵਿੱਚ ਹੁਣ ਸੁਰਜੀਤ ਕਰਨਾ ਹੋਵੇਗਾ ਜਿਮਨੀ ਚੋਣ ਨੂੰ। ਜੇਕਰ ਪੱਤਾ ਖੇਡਿਆ ਜਾਂਦਾ ਹੈ ਤਾਂ ਦੇਖਣਾ ਹੋਵੇਗਾ ਕਿ ਕਿਹਦਾ ਪਲੜਾ ਭਾਰੀ ਹੋਵੇਗਾ। ਕੀ ਲੋਕ ਮਰਹੂਮ ਗਾਇਕ Sidhu Moosewala ਦੇ ਪਿਤਾ ਨੂੰ ਜਿਮਨੀ ਚੋਣ ਜਿਤਾਉਣਗੇ ਹਲਕਾ ਗਿੱਦੜਬਾਹਾ ਤੋਂ? ਕਿਉਂਕਿ ਰਸੂਖ ਮੰਨਿਆ ਗਿਆ ਹੈ, ਇੱਕ ਸੈਲੀਬ੍ਰਿਟੀ, ਇੱਕ ਬੜੇ ਵੱਡੇ ਗਾਇਕ ਸੀ ਵਰਲਡ ਵਾਈਡ ਮਰਹੂਮ ਗਾਇਕ Sidhu Moosewala, ਅਤੇ Sidhu Moosewala ਦੇ ਪਿਤਾ ਨੂੰ ਲੱਗਦਾ ਹੈ ਕਿ ਲਗਭਗ ਹਰੀ ਝੰਡੀ ਮਿਲ ਗਈ ਹੈ Congress ਦੀ ਹਾਈ ਕਮਾਂਡ ਵੱਲੋਂ ਚੋਣ ਲੜਨ ਦੀ, ਜਿਮਨੀ ਚੋਣ ਹਲਕਾ ਗਿੱਦੜਬਾਹਾ ਤੋਂ।